ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਹੁਣ ਬਈ ਝੋਨੇ ਦਾ ਸੀਜ਼ਨ ਚੱਲ ਰਿਹਾ ਅਤੇ ਨਦੀਨ ਨਾਸ਼ਕ ਪੈ ਰਹੇ ਆ ਝੋਨੇ ਦੇ ਵਿੱਚ। ਹੁਣ ਉਹਦੇ ਉੱਤੇ ਨਾ ਬਹੁਤ ਸਾਰੇ ਮਿੱਥ ਹੈ। ਕਈ ਤਾਂ ਕਹਿੰਦੇ ਆ ਭਰਾ ਵੀ ਢੋਲਕੀ ਨਾਲ ਪਵੇ ਸੋਲਾਂ ਲੀਟਰ ਵਾਲੀ ਨਾਲ, ਫੇਰ ਜ਼ਿਆਦਾ ਅਸਰ ਕਰਦਾ। ਕਈ ਕਹਿੰਦੇ ਜੀ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਅਸੀਂ ਤਾਂ ਇਕੱਲੇ ਲੀਟਰ ਜਿਹਾ ਹੁੰਦਾ ਅਤੇ ਉਹਦੇ ਨਾਲ ਇੱਕ ਵਾਰੀ ਖੇਤ ਦੇ ਵਿੱਚ ਹੀ ਗੇੜਾ ਦੇ ਦਿੰਦੇ ਹਾਂ ਅਤੇ ਉਹਦੇ ਨਾਲ ਵੀ ਵਧੀਆ ਅਸਰ ਹੁੰਦਾ। ਕਈ ਕਹਿੰਦੇ ਜੀ ਸਾਡੇ ਤਾਂ ਸਪਰੇਅ ਕਿਹਾ ਵੀ ਸਾਡੇ ਡੀਲਰ ਨੇ ਤਾਂ ਕਿਹਾ ਵੀ ਸਪਰੇਅ ਕਰਿਓ ਜਾ ਕੇ, ਫੇਰ ਜਾ ਕੇ ਅਸਰ ਕਰੂ, ਨਹੀਂ ਅਸਰ ਨਹੀਂ ਕਰਨਾ ਇਹਨੇ। ਉਸ ਤੋਂ ਬਾਅਦ ਇੱਕ ਤਰੀਕਾ ਹੋਰ ਹੈ, ਉਹ ਕਹਿੰਦੇ ਜੀ ਡਰਿੱਪ ਲਾ ਦਿਓ, ਜਦੋਂ ਪਾਣੀ ਛੱਡਣ ਲੱਗਿਆ ਆਪਾਂ ਉਦੋਂ ਹੀ ਡਰਿੱਪ ਲਾ ਦਿਓ ਅਤੇ ਕੰਮ ਹੀ ਨਿਬੜ ਜੂਗਾ, ਵਿੱਚ ਵੜਨ ਦੀ ਲੋੜ ਹੀ ਨਹੀਂ। ਜਿਹੜਾ ਇੱਕ ਹੋਰ ਤਰੀਕਾ ਉਹ ਹੈਗਾ ਜੀ ਕਹਿੰਦੇ ਵੀ ਰੇਹ ਦੇ ਵਿੱਚ ਰਲਾ ਲਓ ਜਾਂ ਮਿੱਟੀ ਦੇ ਵਿੱਚ ਰਲਾ ਕੇ ਅਤੇ ਛਿੱਟਾ ਦੇ ਦਿਓ, ਇੱਕ ਉਹ ਤਰੀਕਾ। ਹੁਣ ਇਹਨਾਂ ਦੇ ਵਿੱਚੋਂ ਸਹੀ ਕਿਹੜਾ ਉਹਦੇ ਬਾਰੇ ਗੱਲ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲੀ ਗੱਲ ਤਾਂ ਜਿਹੜੀਆਂ ਇਹ ਸਪਰੇਅ ਹੈ, ਚਾਹੇ ਪਰਟੀਲਾ ਗਰੋਰ ਦੇ ਵਿੱਚ ਜਿਵੇਂ Rift ਪਲੱਸ ਆਉਂਦੀ ਹੈ ਜਾਂ ਬੂਟਾ ਗਲੋਰ ਆਉਂਦੀ ਹੈ, ਇਹ ਹੁਣ ਇਮਲਸ਼ਨ ਮੈਥਡ ਵਾਲੀਆਂ ਜਿਹੜੇ ਆਇਲ ਸਸਪੈਂਸ਼ਨ ਵਾਲੀਆਂ ਹੁੰਦੀਆਂ, ਇਹ ਇਹ ਸਪਰੈਡਰ ਹੁੰਦੀਆਂ ਵੀ ਇਹਦਾ ਇੱਕ ਮੋਲੀਕਿਊਲ ਵੀ ਡਿੱਗਿਆ ਨਾ, ਉਹ ਦਸ ਦੀ ਪਾਵਰ ਨੌ ਦੇ ਵਾਂਗੂ ਫੈਲਦਾ। ਇਹਨਾਂ ਦੀ ਇਮਲਸ਼ਨ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਵੀ ਤੁਸੀਂ ਸਿੱਟੋ, ਬੂੰਦ ਸਿੱਟੋ ਅਤੇ ਉਹਦੇ ਨਾਲ ਦੀ ਨਾਲ ਉਹਨੇ ਸਪਰੈਡ ਹੋ ਜਾਣਾ। ਸੋ ਇਹਨੂੰ ਪਾਉਣ ਦਾ ਤਰੀਕਾ, ਚਾਹੇ ਤਾਂ ਤੁਸੀਂ ਲੀਟਰ ਲੈ ਕੇ ਲੰਘ ਜਾਓ, ਚਾਹੇ ਤੁਸੀਂ ਢੋਲਕੀ ਨਾਲ ਪਾ ਦਿਓ ਅਤੇ ਚਾਹੇ ਤੁਸੀਂ ਮਿੱਟੀ ਦੀ ਰਲਾ ਕੇ ਛਿੱਟਾ ਦੇ ਦਿਓ, ਇਹ ਤਿੰਨੇ ਮੈਥਡ ਬਰੋਬਰ ਹੈ। ਪਰ ਆਪਾਂ ਸਾਰਿਆਂ ਨਾਲੋਂ ਵਧੀਆ ਪ੍ਰੈਫਰ ਇਹ ਕਰਦੇ ਹਾਂ ਵੀ ਤੁਸੀਂ ਸੋਲਾਂ ਲੀਟਰ ਵਾਲੀ ਢੋਲਕੀ 'ਚ ਪਾਓ ਅਤੇ ਉਹਦੇ ਨਾਲ ਤੁਸੀਂ ਇੱਕ ਗੇੜਾ ਦੇ ਦਿਓ। ਨਾ ਤਾਂ ਪਾਉਣੀ ਸੌਖੀ ਹੈ, ਨਾਲੇ ਆਪਾਂ ਨੂੰ ਐਂ ਹੋ ਜਾਂਦਾ ਵੀ ਯਾਰ ਹਰੇਕ ਥਾਂ 'ਤੇ ਪਹੁੰਚ ਗਈ। ਉਹਦਾ ਚਲੋ ਆਪਣਾ ਵੀ ਮਾਈਂਡ ਸੈੱਟ ਬਣਿਆ ਹੋਇਆ ਵੀ ਜਿਵੇਂ ਆਪਾਂ ਸਪਰੇਅ ਵੈਸੇ ਕਰਦੇ ਹਾਂ ਉਸ ਹਿਸਾਬ ਦੇ ਨਾਲ ਚੱਲਦੇ ਹਾਂ, ਪਰ ਇਹਦੇ ਕੋਈ ਦਿੱਕਤ ਨਹੀਂ ਹੁੰਦੀ, ਜਿਵੇਂ ਮਰਜ਼ੀ ਪਾ ਦਿਓ ਇਹਨੂੰ, ਇਹਨੇ ਫੈਲ ਜਾਣਾ ਹੁੰਦਾ। ਪਰ ਜਿਹੜਾ ਸਪਰੇਅ ਵਾਲਾ ਅਤੇ ਡਰਿੱਪ ਵਾਲਾ ਮੈਥਡ ਹੈ, ਇਹ ਬਈ ਸਭ ਤੋਂ ਘਟੀਆ ਅਤੇ ਬੇਹੁਦਾ ਮੈਥਡ ਹੈ। ਇਹਦੇ 'ਤੇ ਨਾ ਵਰਤੋ, ਇਹਦੇ ਨਾਲ ਤੁਹਾਡਾ ਨੁਕਸਾਨ ਹੀ ਹੋਣਾ, ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਡਰਿੱਪ ਵਾਲਾ ਪਾਣੀ ਇੱਕ ਪਾਸੇ ਇਕੱਠਾ ਹੋ। ਤੁਸੀਂ ਇਹ ਗੱਲ ਤੁਸੀਂ ਆਪ ਹੀ ਸੋਚਣਾ ਵੀ ਜਦੋਂ ਹੁਣ ਮੰਨ ਕੇ ਕਿਆਰੇ ਦੇ ਮੂਹਰਲੇ ਪਾਸੇ ਡਰਿੱਪ ਧਰੀ ਹੋਈ ਹੈ, ਉਹਦੇ ਵਿੱਚੋਂ ਸਪਰੇਅ ਜਾਈ ਜਾਂਦੀ ਹੈ, ਉਹ ਹੁਣ ਪਾਣੀ ਨੇ ਇੱਕ ਸਾਈਡ 'ਤੇ ਜਾ ਕੇ ਰੁਕ ਜਾਣਾ, ਉਸ ਤਰੀਕੇ ਨਾਲ ਨਹੀਂ ਫੈਲੂਗਾ, ਕਿਤੇ ਤਾਂ ਉਹ ਡੋਜ਼ ਵੱਧ ਜਾਊਗੀ, ਕਿਤੇ ਜਾਊਗੀ ਉਹ ਘੱਟ। ਪਰ ਸਾਰਿਆਂ ਨਾਲੋਂ ਵਧੀਆ ਮੈਥਡ ਤਾਂ ਇਹੀ ਹੈ ਵੀ ਜਾਂ ਤਾਂ ਢੋਲਕੀ ਨਾਲ ਪਾ ਦਿਓ ਅਤੇ ਚਾਹੇ ਤੁਸੀਂ ਵਿੱਚ ਦੀ ਊਂ ਲੰਘ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਆਇਲ ਸਸਪੈਂਸ਼ਨ ਹੁੰਦੀ ਹੈ, ਇਹਨੇ ਸਪਰੈਡ ਕਰ ਜਾਣਾ ਹੁੰਦਾ, ਵੀ ਕੋਈ ਇਹੋ ਜਿਹਾ ਕੋਣਾ ਨਹੀਂ ਹੁੰਦਾ ਵੀ ਜਿੱਥੇ ਇਹ ਨਾ ਪਹੁੰਚੇ। ਇਹ ਆਪਣਾ ਮਿੱਥ ਹੁੰਦਾ ਵੀ ਯਾਰ ਆਹ ਤਰੀਕਾ ਪਾ ਲਈਏ, ਆਹ ਤਰੀਕਾ ਪਾ ਲਈਏ। ਹੁਣ ਕਈ ਭਰਾ ਜਿਹੜੇ ਰੇਹ ਦੇ ਵਿੱਚ ਰਲਾ ਕੇ ਛਿੱਟਾ ਦਿੰਦੇ ਆ, ਮੈਥਡ ਉਹ ਵੀ ਵਧੀਆ, ਪਰ ਰੌਲਾ ਇਹ ਯਾਰ ਉਹ 'ਤੇ ਮੱਥਾ ਬਹੁਤ ਵੱਜਦਾ ਅਤੇ ਉਹਦੇ ਨਾਲ ਕਈ ਵਾਰੀ ਕੀ ਹੁੰਦਾ, ਪਰਟੀਲਾ ਗਰੋ ਜਿਹੜੀ ਸੈਂਤੀ ਪਰਸੈਂਟ ਵਾਲੀ ਉਹ ਮੱਚਣ ਵੀ ਲਾ ਦਿੰਦੀ ਹੈ। ਵੀ ਜਦੋਂ ਆਪਾਂ ਰੇਹ ਨਾਲ ਛਿੱਟਾ ਦਿੰਦੇ ਹਾਂ, ਉਹਦੇ ਨਾਲ ਕਈ ਵਾਰੀ ਆਪਣੇ ਪਿੰਡੇ ਨਾਲ ਟੱਚ ਕਰ ਜੇ ਜਾਂ ਸਰੀਰ ਨਾਲ ਟੱਚ ਕਰ ਜੇ, ਉੱਥੇ ਉਹ ਮੱਚਣ ਵੀ ਲਾ ਦਿੰਦੀ ਹੈ। ਸੋ ਇਸ ਚੀਜ਼ ਨੂੰ ਕੋਈ ਮੈਥਡ ਮਾੜਾ ਨਹੀਂ, ਪਰ ਜਿਹੜਾ ਸਪਰੇਅ ਵਾਲਾ ਮੈਥਡ ਆ, ਕਹਿੰਦੇ ਜੀ ਸਪਰੇਅ ਕਰ ਦੇ ਵਿੱਚ, ਉਹ ਤੋਂ ਦੁੱਗਣਾ ਤਾਂ ਫਿਰ ਬਈ ਨੁਕਸਾਨ ਕਰਾ ਲਓਗੇ, ਕਿਉਂਕਿ ਜੇ ਤੁਰੰਤ ਲੱਗੇ ਝੋਨੇ ਦੇ ਵਿੱਚ ਤੁਸੀਂ ਸਪਰੇਅ ਕਰੋਗੇ, ਤੁਸੀਂ ਐਂ ਵੇਖੋ ਵੀ ਗੇੜੇ ਕਿੰਨੇ ਆਉਣਗੇ।
ਅਤੇ ਫਿਰ ਤਾਂ ਉਹ ਤੋਂ ਦੁੱਗਣੇ ਤਾਂ ਉਹ ਹੋਣੇ ਨਹੀਂ ਗੇ, ਨਦੀਨ ਤਾਂ ਓਨੇ ਹੋਣੇ ਨਹੀਂ ਜਿੰਨਾ ਤੁਸੀਂ ਵੈਸੇ ਹੀ ਨੱਪ ਦਿਓਗੇ ਬੂਟੇ। ਸੋ ਸਪਰੇਅ ਸਪਰੂ ਵਾਲਾ ਕੋਈ ਚੱਕਰ ਵਾਲੀ ਗੱਲ ਨਹੀਂ, ਚਾਹੇ ਪੈਂਡੀ ਪਾ ਰਹੇ ਹੋ, ਚਾਹੇ ਬੂਟਾ ਕਲੋਰ ਪਾ ਰਹੇ ਹੋ, ਚਾਹੇ ਜਿਹੜਾ ਮਰਜ਼ੀ ਨਦੀਨ ਨਾਸ਼ਕ ਪਾ ਰਹੇ ਹੋ, ਇਹਨਾਂ ਦੇ ਵਿੱਚ ਓਇਲ ਸਪਰੇਡਿੰਗ ਆਉਂਦੀ ਹੈ। ਪੈਂਡੀ ਦੇ ਵਿੱਚ ਥੋੜ੍ਹਾ ਜਿਹਾ ਚੱਕਰ ਪੈ ਜਾਂਦਾ, ਉਹਨੂੰ ਥੋੜ੍ਹਾ ਜਿਹਾ ਆਪਾਂ ਨੂੰ ਮੈਂ ਇਹ ਪ੍ਰੈਫਰ ਕਰੂੰਗਾ ਵੀ ਉਹਨੂੰ ਤੁਸੀਂ ਰੇਹ ਦੇ ਵਿੱਚ ਰਲਾ ਕੇ ਛਿੱਟਾ ਦੇ ਦਿਓ, ਉਹ ਬੈਟਰ ਰਹੂਗਾ। ਅਤੇ ਪਰ ਪਟੀਲਾ ਕਲੋਰ ਜਾਂ ਬੂਟਾ ਕਲੋਰ ਜਿਹੜੇ ਤੁਸੀਂ ਪਾ ਰਹੇ ਹੋ, ਉਹਦਾ ਕੋਈ ਦਿੱਕਤ ਵਾਲੀ ਗੱਲ ਨਹੀਂ, ਉਹਨੂੰ ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਆ। ਸੋ ਇੰਨੀ ਕੁ ਬਈ ਗੱਲਬਾਤ ਸੀ। ਜੇ ਕੋਈ ਤੁਹਾਡਾ ਸੁਜੈਸ਼ਨ ਹੈ ਜਾਂ ਸਵਾਲ ਹੈ, ਉਹ ਤੁਸੀਂ ਕਮੈਂਟ ਕਰ ਸਕਦੇ ਆ। ਧੰਨਵਾਦ ਜੀ।